ਜਦੋਂ ਬਾਬਾ ਦੀਪ ਸਿੰਘ ਨੇ ਇਹ ਬੋਲ ਆਪਣੇ ਕੰਨਾਂ ਦੇ ਨਾਲ ਸੁਣੇ ਤੇ ਫਿਰ ਬਾਬਾ ਦੀਪ ਸਿੰਘ ਕਹਿਣ ਲੱਗਾ, ਓਏ ਨੌਜਵਾਨਾ, ਮੈਂ ਤੇਰਾ ਨਾਂ, ਪਰ ਜੇ ਤੂੰ ਇਸ ਮੈਦਾਨ ਜੰਗ ਦੇ ਵਿੱਚ ਮਰਨਾ ਚਾਹੁੰਦਾ ਨਾ, ਹੋ ਸਕਦਾ ਤੇਰੀ ਆਖਰੀ ਖੁਆਇਸ਼ ਹੋਵੇ, ਫਿਰ ਉਹ ਵੀ ਪੂਰੀ ਕਰ ਦਿੰਦੇ ਆਂ। ਅੱਜ ਬਾਬਾ ਦੀਪ ਸਿੰਘ ਨੇ ਉਹਦੀ ਵੰਗਾਰ ਸੁਣ ਕੇ ਬਾਬਾ ਦੀਪ ਸਿੰਘ ਨੇ ਇੱਕ ਜੈਕਾਰਾ ਛੱਡਿਆ, ਆਪਾਂ ਛੱਡੀਏ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਮੈਦਾਨ ਗੂੰਜ ਉੱਠਿਆ ਤੇ ਅੱਜ ਬਾਬਾ ਦੀਪ ਸਿੰਘ ਨੇ ਕੀਤਾ ਅਕਾਲ ਪੁਰਖ ਨੂੰ ਯਾਦ। ਜੀ। ਸਾਹਮਣੇ ਖਲੋਤਾ ਬਖਸ਼ੀ ਅਮਾਨ ਖਾਨ, ਜਿਹੜਾ ਇਹਨਾਂ ਦਾ ਆਖਰੀ ਜਰਨੈਲ ਰਹਿ ਗਿਆ। ਸਾਧ ਸੰਗਤ ਜੀ, ਮੈਂ ਪੂਰਾ ਇੱਥੋਂ ਦਾ ਵਿਸਥਾਰ ਨਹੀਂ ਕਹਿ ਸਕਦਾ, ਮੈਨੂੰ ਸਮੇਂ ਦੀ। ਬੁੱਢੇ ਜਰਨੈਲ, ਜਿਹਦੀ ਉਮਰ ਹੈ 75 ਵਰ੍ਹਿਆਂ ਦੀ, ਅੱਜ ਬੁੱਢੇ ਜਰਨੈਲ ਨੂੰ ਲਲਕਾਰ ਕੇ ਕਿਵੇਂ ਪਛਤਾਉਂਦਾ ਹੈ। ਸਾਧ ਸੰਗਤ ਜੀ, ਜਦੋਂ ਵੰਗਾਰਿਆ, ਲਲਕਾਰਿਆ, ਬਾਬਾ ਦੀਪ ਸਿੰਘ ਨੇ ਜੋਸ਼ ਦੇ ਵਿੱਚ ਪੜ੍ਹਿਆ ਬਈ ਇੱਕ ਮਿੰਟ ਪੂਜਾ ਕੱਟ ਮਰੇ ਕਬੂ ਨਾ ਛੱਡੇ ਖੇਤ, ਬੱਦਲ ਖੰਡੇ ਨਾਲ ਵਿੱਚ ਖੜਕਦੇ, ਰੋੜ ਭੜਕਦੇ ਤੇ ਧੜਕਦੇ, ਅਸਮਾਨੀ ਬੱਦਲ ਬਿਜਲੀ ਸਨ ਕੜਕਦੇ ਤੇ ਸਨ ਕੜਕਦੇ, ਅੱਜ ਗਿੱਦੜ ਸ਼ੇਰਾਂ ਸਾਹਮਣੇ ਜੀ ਅੜਕਦੇ ਤੇ ਨਾ ਕੜਕਦੇ। ਬਾਬਾ ਦੀਪ ਸਿੰਘ ਨੇ ਕੀਤਾ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ, ਇਹਨੇ ਜੋਸ਼ ਵਿੱਚ ਪੜ੍ਹਿਆ, ਚਤਰ ਚਕਰਵਰਤੀ ਚਤਰ ਚਕਰ ਭੁਗਤੇ, ਸੁਸੰਭਵ ਸੁਨ ਸਰਬ ਦਾ ਸਰਜੂਤੇ, ਦੁਕਾਲ ਪ੍ਰਵਾਸੀ ਦਿਆਲ ਸਰੂਪੇ, ਸਦਾ ਅੰਗ ਸੰਗੇ, ਉਹ ਭਾਗਾਂ ਨੂੰ ਤੇ ਕਰਦੇ, ਸਰ ਕਰਦਾ ਕੱਢਿਆ ਮਿਆਨ ਦੇ ਵਿੱਚੋਂ ਖੰਡਾ, ਵੀ ਸਾਹਮਣੇ ਖਲੋਤੇ ਅਮਾਨ ਖਾਨ ਤੇ ਇੱਕ ਭਾਰੀ ਹਮਲਾ ਹੈ।
ਲੈ ਕੇ ਹੱਥ ਵਿੱਚ ਖੰਡਾ 18 ਸ਼ੇਰ ਦਾ, ਦਾਦ ਹੋ। ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਤੇਰਿਆ। ਲੈ ਕੇ ਹੱਥ ਵਿੱਚ ਖੰਡਾ 18 ਸ਼ੇਰ ਦਾ। ਲੈ ਕੇ ਹੱਥ ਵਿੱਚ ਖੰਡਾ 18 ਸ਼ੇਰ ਦਾ, ਦੁਨੀਆ ਦੇ ਬੁੱਢੇ ਜਥੇਦਾਰ, ਜਦੋਂ ਵੇਖਿਆ ਮਾਲਕਾ ਸਾਹਮਣੇ।